ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਦੋ ਕਦਮਾਂ ਦੀ ਵਿਥ ਤੋਂ। ਕਲਪਨਾ ਨੇ ਜ਼ਿਕਰ ਤੇਰਾ ਛੋਹਿਆ, ਮਹਿਫ਼ਲ ਭੁੱਲ ਮਨ ਵੈਰਾਗੀ ਹੋਇਆ, ਲੋਕਾਂ ਸਮਝਿਆ ਮੈਨੂੰ ਆਦਾਬ ਨਹੀਂ ਆਂਦੇ। ਡਾ. ਦਲੀਪ ਕੌਰ ਟਿਵਾਣਾ। ਮੈਂ ਹਾਲੇ ਵਿਵਰਜਿਤ ਰੁੱਤਾਂ ਵਿੱਚ ਅਤੇ ਮਨਾਹੀਆਂ ਦੀ ਵਾੜ ਅੰਦਰ ਹੀ ਪਲ ਰਹੀ ਸੀ, ਜਦੋਂ ਮੇਰੀ ਉਮਰ ਦੇ ਅੱਥਰੇ ਦਿਨ ਜ਼ਿੰਦਗੀ ਦੀ ਪਗਡੰਡੀ ਤੇ ਮੇਰੇ ਡਗਮਗਾਉਂਦੇ ਕਦਮਾਂ ਨੂੰ ਮੈਡਮ ਟਿਵਾਣਾ ਨੇ ਮੇਰੀ ਸੁਰਤ ਦੀ ਉਂਗਲ ਫੜ ਕੇ ਤੁਰਨ ਦੀ ਜਾਚ ਸਿੱਖਣ ਲਾਇਆ ਸੀ। ਉਦੋਂ ਮੈਂ ਤੇ ਮੈਡਮ ਪਟਿਆਲੇ ਤੋਂ ਇੱਕੋ ਬੱਸ ਵਿੱਚ ਯੂਨੀਵਰਸਿਟੀ ਤੱਕ ਮੈਂ ਪੜ੍ਹਨ ਤੇ ਮੈਡਮ ਪੜ੍ਹਾਉਣ ਆਉਂਦੇ ਹੁੰਦੇ ਸੀ। ਮੈਂ ਪਹਿਲਾਂ ਬੱਸ ਵਿੱਚ ਚੜ੍ਹ ਕੇ ਨਾਲ ਦੀ ਸੀਟ ਉਤਨੀ ਦੇਰ ਖਾਲੀ ਰੱਖਦੀ, ਜਿੰਨੀ ਦੇਰ ਮੈਡਮ ਨੀਲਾ ਭਵਨ ਤੋਂ ਚੜ੍ਹ ਕੇ ਬੋਚ ਕੇ ਜੇ ਕਿਸੇ ਨੇੜੇ ਦੀ ਸੀਟ ਤੇ ਨਾ ਆ ਬੈਠਦੇ। ਮੇਰੀ ਰੱਖੀ ਸੀਟ ਤੇ ਮੈਡਮ ਦੇ ਨਾ ਆ ਕੇ ਬੈਠਣ ਦਾ ਇੱਕ ਅਪੋਲ ਜਿਹਾ ਗਿਲਾ ਕਰਵਟ ਲੈ ਕੇ ਮੇਰੇ ਅੰਦਰ ਹੀ ਸਿਮਟ ਜਾਂਦਾ। ਕਦੇ-ਕਦੇ ਮੈਡਮ ਮੇਰੇ ਨਾਲ ਵੀ ਬੈਠ ਕੇ ਆਏ। ਮੈਡਮ ਬੈਠਦੀ ਤਾਂ ਲੱਗਦੇ ਸਾਰਾ ਆਲਾ-ਦੁਆਲਾ ਮੇਰੇ ਨਾਲ ਈਰਖਾ ਕਰਦਾ ਹੈ। ਉਸ ਨਿੱਘੇ ਸਫ਼ਰ ਵਿੱਚ ਕੀਤੀਆਂ ਕਈ ਗੱਲਾਂ ਦੀਆਂ ਕਾਤਰਾਂ ਮੇਰੇ ਅੰਦਰ ਅੱਜ ਵੀ ਸੱਜਰੀਆਂ ਹਨ। ਮਸਲਨ ਇੱਕ ਕੁੜੀ ਆਪਣੇ ਕੱਪੜਿਆਂ ਨੂੰ ਚੁਫੇਰੇ ਖਿਲਰਨ ਤੋਂ ਸਮੇਟਦੀ ਬਿਨਾਂ ਕਿਸੇ ਘਾਲ ਤੋਂ ਪੋਲੇ ਪੈਰ ਰੱਖਦੀ ਰਸਤੀ ਵਿੱਚ ਬੱਸੋਂ ਉਤਰੀ ਤਾਂ ਮੈਡਮ ਨੇ ਕਿਹਾ, "ਇਹ ਧੀਮੀ ਜਿਹੀ ਕੁੜੀ ਕਿਸੇ ਬੰਗਾਲੀ ਨਾਵਲ ਦੀ ਨਾਇਕਾ ਜਿਹੀ ਲੱਗਦੀ ਹੈ।" ਉਦੋਂ ਤੱਕ ਮੈਂ ਕੋਈ ਬੰਗਾਲੀ ਨਾਵਲ ਨਹੀਂ ਪੜ੍ਹਿਆ ਸੀ, ਪਰ ਮੈਨੂੰ ਲੱਗਿਆ ਜਿਵੇਂ ਮੈਡਮ ਲੋਕਾਂ ਵੱਲ ਸਰਸਰੀ ਨਿਗਾਹ ਨਾਲ ਨਹੀਂ ਦੇਖਦੇ, ਸਗੋਂ ਉਸ ਦੇ ਧੁਰ ਅੰਦਰ ਤੱਕ ਲੈ ਜਾਂਦੇ ਨੇ, ਜਿੱਥੇ ਦਿਸਦਾ ਜਗਤ ਕਿਸੇ ਅਣਦਿਸਦੇ ਜਗਤ ਨਾਲ ਘੁਲ ਮਿਲ ਜਾਂਦਾ ਹੋਏਗਾ। ਇਸੇ ਤਰ੍ਹਾਂ ਇੱਕ ਵਾਰੀ ਪਟਿਆਲੇ ਤੋਂ ਯੂਨੀਵਰਸਿਟੀ ਦੇ ਰਾਹ ਵਿੱਚ ਪੁਰਾਣੇ ਜਿਹੇ ਪੁਲ ਕੋਲ ਬੱਸ ਰੁਕੀ। ਉਸ ਪੁਲ ਤੇ ਇੱਕ ਅਣਗੌਲੇ ਜਿਹੇ ਖੂੰਜੇ ਤੇ ਪੁਰਾਣੀ ਟਾਹਲੀ ਪੁਲ ਹੇਠਾਂ ਵਗਦੇ ਘਸਮੈਲੇ ਪਾਣੀ ਤੇ ਓਲਰੀ ਹੋਈ ਸੀ। ਪਾਣੀ ਦੀ ਨਿੱਤਰੀ ਤਹਿ ਤੇ ਟਾਹਲੀ ਦੇ ਸੁੱਕੇ ਪੱਤੇ ਦੂਰ ਤੱਕ ਤੈਰਦੇ ਜਾਂਦੇ ਤੇ ਅੱਖੋਂ ਓਹਲੇ ਹੋ ਜਾਂਦੇ, ਅਸੀਂ ਦੋਹਾਂ ਨੇ ਦੇਖੇ ਸਨ। ਪਰ ਮੈਡਮ ਨੇ ਪੱਤਿਆਂ ਦੇ ਨਾਲ ਹੀ ਦੂਰ ਤੱਕ ਨਜ਼ਰ ਪਸਾਰਦਿਆਂ ਕਿਹਾ ਸੀ, "ਦੇਖ ਲਈਂ, ਲੋਕ ਹੋ-ਹੋ ਤੁਰੀ ਜਾਂਦੇ ਨੇ।" ਉਸ ਸਮੇਂ ਮੈਨੂੰ ਲੱਗਿਆ ਚੁਗਿਰਦੇ ਵਿਚਰਦੀ ਜ਼ਿੰਦਗੀ ਲੇਖਕ ਅੰਦਰ ਹੋਰ ਅਰਥ ਲੈ ਕੇ ਜਾ ਵਸਦੀ ਹੈ, ਫਿਰ ਸ਼ਬਦਾਂ ਵਿੱਚ ਢਲਦੀ ਕਾਗਜ਼ ਦੀ ਹਿੱਕ ਤੇ ਫੈਲ ਜਾਂਦੀ ਹੈ। ਮੇਰੀ ਅੱਲ੍ਹੜ ਉਮਰ ਦਾ ਉਹ ਨਾਸਮਝ ਤੇ ਨਾਜ਼ੁਕ ਮੋੜ ਇਹਨਾਂ ਅਰਥਾਂ ਵੱਲ ਹਾਲੇ ਪਿੱਠ ਕਰੀ ਖੜ੍ਹਾ ਸੀ। ਉਸ ਸਮੇਂ ਮੈਂ ਚੰਚਲ ਰਿਹਾੜੀ ਅਤੇ ਅਣਝੱਕੇ ਜਵਾਕ ਦੀ ਤਰ੍ਹਾਂ ਕਈ ਵਾਰ ਮੈਡਮ ਕੋਲ ਕਹਿਣ ਗਈ, "ਮੈਡਮ, ਮੇਰੇ ਤੇ ਵੀ ਕੋਈ ਕਹਾਣੀ ਲਿਖੋ।" ਅੱਜ ਸੋਚਦੀ ਹਾਂ ਕਿਹਾ ਬਚਪਨਾ ਸੀ ਮੇਰੀ ਰਿਹਾੜ ਵਿੱਚ, ਆਪਣੀ ਮਾਂ ਕੋਲੋਂ ਨਵਾਂ ਝੱਗਾ ਜਾਂ ਨਵਾਂ ਖਿਡੌਣਾ ਖਰੀਦ ਲੈਣ ਦੀ ਜ਼ਿੱਦ ਵਰਗਾ। ਅੱਜ ਜਦੋਂ ਅਤੀਤ ਦੀਆਂ ਤਹਿਆਂ ਫਰੋਲਣ ਲੱਗੀ ਆਂ ਤਾਂ ਮੋਹ ਭਰੀ ਸਾਂਝ ਦੇ ਖੂਬਸੂਰਤ ਪਲਾਂ ਦੀ ਇੱਕ ਲੰਬੀ ਸੂਚੀ ਮੇਰੀ ਪੂੰਜੀ ਹੈ। ਪਰ ਮੇਰੇ ਅੱਖਰਾਂ ਦੀ ਗਰੀਬੀ ਨੇ ਇੱਕ ਝਿਜਕ ਜਾਂ ਲਾਚਾਰੀ ਮੇਰੇ ਮੂਹਰੇ ਪਸਾਰ ਦਿੱਤੀ ਹੈ। ਜੋ ਮੈਂ ਹੰਢਾਇਆ, ਮਾਣਿਆ ਜਾਂ ਜਾਣਿਆ ਹੈ, ਮੇਰੇ ਕੋਲ ਇਸ ਦੇ ਹਾਣ ਦੇ ਸ਼ਬਦ ਨਹੀਂ ਜੁੜਦੇ। ਸੋਚਦੀ ਹਾਂ, ਹਰ ਅਹਿਸਾਸ ਅੱਖਰਾਂ ਦੀ ਮੁਹਤਾਜੀ ਕਬੂਲਣ ਨੂੰ ਇਨਕਾਰੀ ਕਿਵੇਂ ਹੋ ਖੜਦਾ ਹੈ।
ਸੋ ਮੈਂ ਜਦੋਂ ਦੀ ਸ਼ਬਦ ਤੋਂ ਅਰਥਾਂ ਦੀ ਬੀਹੀਆਂ ਵਿੱਚ ਉਤਰੀ ਆਂ, ਮੈਡਮ ਟਿਵਾਣਾ ਮੇਰੇ ਰੂਬਰੂ ਹਨ। ਮੇਰੀ ਤੇ ਮੈਡਮ ਦੀ ਆਪਸੀ ਸਾਂਝ ਜੇ ਉਮਰਾਂ ਤੇ ਗਜ਼ਾਂ ਨਾਲ ਮਾਪਣੀ ਹੋਵੇ ਤਾਂ ਜੰਮ ਕੇ ਜਵਾਨ ਹੁੰਦੀ ਹੁਣ ਢਲਾਣ ਉਤਰ ਰਹੀ ਹੈ। ਇਹੋ ਜਿਹੇ ਸ਼ਬਦ ਹੀ ਮੈਡਮ ਨੇ ਮੇਰੇ ਪਤੀ ਸਵਰਗ ਹਰਬੰਸ ਸਿੰਘ ਬਰਾੜ ਦੇ ਸੱਥਰ ਤੇ ਬੈਠਿਆਂ ਕਹੇ ਸਨ। ਚੰਦਰਿਆ, ਜਿੰਨੇ ਵਰਿਆਂ ਦੀ ਆਪਣੀ ਸਾਂਝ ਰਹੀ ਹੈ, ਓਨੇ ਚਿਰ 'ਚ ਤਾਂ ਇੱਕ ਬੱਚਾ ਜੰਮ ਕੇ ਜਵਾਨ ਹੋ ਜਾਂਦਾ ਹੈ। ਮੈਨੂੰ ਮਾਣ ਹੈ ਕਿ ਮੈਡਮ ਮੇਰੇ ਪਤੀ ਤੇ ਮੇਰੇ ਟੀਚਰ ਰਹੇ ਹਨ। ਜਿੰਨਾ ਮਾਣ ਸਤਿਕਾਰ ਮੈਂ ਮੈਡਮ ਦਾ ਕਰਦੀ ਹਾਂ, ਮੈਂ ਆਪ ਕਿਸੇ ਵਿਦਿਆਰਥੀ ਤੋਂ ਸ਼ਾਇਦ ਹੀ ਹਾਸਲ ਕਰ ਸਕਾਂ। ਮੈਡਮ ਦਾ ਤੇ ਮੇਰਾ ਪੇਕਾ ਪਿੰਡ ਇੱਕ ਦੂਜੇ ਦੇ ਸਾਹਮਣੇ ਜਿਵੇਂ ਕੁਝ ਕੁ ਪੁਲਾਂਘਾਂ ਦੀ ਦੂਰੀ ਤੇ ਹੈ, ਉਵੇਂ ਹੀ ਯੂਨੀਵਰਸਿਟੀ ਵਿੱਚ ਮੇਰੀ ਤੇ ਮੈਡਮ ਦੀ ਰਿਹਾਇਸ਼ ਵੀ ਕੁਝ ਕਦਮਾਂ ਦੀ ਦੂਰੀ ਤੇ ਹੈ। ਮੇਰੇ ਗੇਟ ਤੋਂ ਮੈਡਮ ਆਪਣੇ ਗੇਟ ਤੇ ਖੜ੍ਹੇ ਕਦੇ ਨੋਨੂ ਨੂੰ ਸਕੂਲ ਤੋਰਦਿਆਂ, ਕਦੇ ਸਬਜ਼ੀ ਵਾਲੇ ਦੀ ਰੇਹੜੀ ਤੇ ਸਬਜ਼ੀਆਂ ਨੂੰ ਲੱਦ-ਪੱਲਦ ਕਰਦਿਆਂ ਜਾਂ ਚਿੜੀਆਂ, ਮੋਰ, ਘੁੱਗੀਆਂ ਨੂੰ ਦਾਣੇ ਪਾਉਂਦਿਆਂ ਤਕਰੀਬਨ ਰੋਜ਼ ਹੀ ਦਿਸਦੇ ਨੇ। ਜਦੋਂ ਉਹ ਆਪਣੇ ਘਰ ਰਹਿ ਰਹੇ ਹੁੰਦੇ ਹਨ, ਮੈਂ ਬਹੁਤਾ ਨਹੀਂ ਗੌਲਦੀ, ਜਿਵੇਂ ਮੇਰੇ ਆਲੇ-ਦੁਆਲੇ ਹੋਰ ਲੋਕੀ ਨੇ, ਮੈਡਮ ਵੀ B13 ਵਿੱਚ ਰਹਿ ਰਹੇ ਲੱਗਦੇ ਨੇ। ਪਰ ਜਦੋਂ ਉਹ ਘਰੋਂ ਬਾਹਰ, ਸ਼ਹਿਰੋਂ ਬਾਹਰ ਜਾਂ ਦੇਸੋਂ ਬਾਹਰ ਚਲੇ ਜਾਂਦੇ ਨੇ, ਤਾਂ ਮੈਡਮ ਦੀ ਗੈਰ ਹਾਜ਼ਰੀ ਨਾਲ ਮੇਰੇ ਕਾਲਜੇ ਨੂੰ ਖੋਹ ਜਿਹੀ ਪੈਣ ਲੱਗਦੀ ਹੈ। ਇੱਕ ਵਾਰੀ ਮੈਂ ਇਸ ਦਾ ਜ਼ਿਕਰ ਮੈਡਮ ਕੋਲ ਛੋਹਿਆ ਸੀ ਤਾਂ ਮੈਡਮ ਨੇ ਬੜੇ ਮੋਹ ਨਾਲ ਜੱਫੀ 'ਚ ਲੈ ਕੇ ਕਿਹਾ ਸੀ, ਐਵੇਂ ਜਦੋਂ ਮਾਵਾਂ ਹੁੰਦੀਆਂ ਨੇ ਸਾਨੂੰ ਖਾਸ ਨਹੀਂ ਲੱਗਦੀਆਂ, ਜਦੋਂ ਤੁਰ ਜਾਂਦੀਆਂ ਨੇ ਤਾਂ ਜੱਗ ਸੁੰਨਾ ਹੋ ਜਾਂਦਾ ਹੈ। ਵੈਸੇ ਮੈਡਮ ਬਹੁਤਾ ਬਾਹਰ ਜਾ ਕੇ ਖੁਸ਼ ਨਹੀਂ ਹੁੰਦੇ। ਉਹ ਮੈਨੂੰ ਅਕਸਰ ਝਿੜਕਦੇ ਹਨ, ਤੇਰੇ ਤੋਂ ਟਿਕਿਆ ਨਹੀਂ ਜਾਂਦਾ, ਨਿੱਤ ਦਿੱਲੀ ਦੱਖਣ ਤੁਰੀ ਰਹਿੰਦੀ ਐ। ਇਹ ਸੁਣ ਕੇ ਮੇਰੇ ਅੰਦਰ ਖਾਤੇ ਵੀ ਇਹ ਭਰਮ ਸਿਰ ਚੁੱਕਦਾ ਹੈ ਜਿਵੇਂ ਮੇਰੀ ਗੈਰ ਹਾਜ਼ਰੀ ਵੀ ਮੈਡਮ ਦੇ ਕਾਲਜੇ ਦਾ ਰੁੱਗ ਭਰਦੀ ਹੋਵੇਗੀ। ਪਰ ਛੇਤੀ ਹੀ ਮੇਰਾ ਤਰਕ ਇਸ ਭਰਮ ਤੇ ਪਾਣੀ ਫੇਰ ਦਿੰਦਾ ਹੈ ਕਿ ਮੈਡਮ ਕੋਲ ਮੇਰੇ ਜਿਹੇ 3600 ਵਿਦਿਆਰਥੀ ਹੋਣਗੇ, ਮੈਂ ਕਿਹੜੇ ਬਾਗ ਦੀ ਮੂਲੀ ਹਾਂ। ਇਸ ਭਰਮ ਤੇ ਤਰਕ ਵਿਚਕਾਰ ਮੈਂ ਕਈ ਵਾਰੀ ਮੈਡਮ ਕੋਲ ਗਿਲੇ ਸ਼ਿਕਵੇ ਵੀ ਕਰਦੀ ਰਹੀ ਹਾਂ। ਇੱਥੋਂ ਤੱਕ ਕਿ ਕਈ ਵਾਰੀ ਪ੍ਰੋਫੈਸਰ ਭੁਪਿੰਦਰ ਕੋਲ ਸ਼ਿਕਾਇਤ ਕਰਕੇ ਰੁੱਸ ਵੀ ਜਾਂਦੀ ਰਹੀ ਹਾਂ। ਮੈਡਮ ਨੇ ਮੈਨੂੰ ਕਦੇ ਨਹੀਂ ਮਨਾਇਆ, ਪਰ ਜਦੋਂ ਹੋਰਾਂ ਵਾਂਗ ਹੀ ਮੈਨੂੰ ਵੀ ਤਪਾਕ ਨਾਲ, ਮੋਹ ਨਾਲ, ਅਪਣੱਤ ਨਾਲ ਆ ਮਿਲਦੇ ਨੇ, ਤਾਂ ਮੇਰੇ ਅੰਦਰ ਪਏ ਸਾਰੇ ਸ਼ਿਕਵੇ ਸ਼ਿਕਾਇਤਾਂ ਖੁਰ ਜਾਂਦੇ ਨੇ। ਇੱਕ ਵਾਰੀ ਕਿਸੇ ਨੇ ਮੇਰੇ ਬਾਰੇ ਮੈਡਮ ਕੋਲ ਚੁਗਲੀ ਕੀਤੀ ਕਿ ਬਲਵਿੰਦਰ ਤੀਏ ਦਿਨ ਕਾਰ ਬਦਲ ਲੈਂਦੀ ਏ, ਇਨਕਮ ਟੈਕਸ ਵਾਲਿਆਂ ਦੀ ਰੇਡ ਪਵਾ ਦਈਏ, ਤਾਂ ਮੈਡਮ ਨੇ ਜਵਾਬ ਦਿੱਤਾ,
ਤਾਂ ਕੀ ਹੋ ਗਿਆ? ਤੁਸੀਂ ਨਹੀਂ ਜਾਣਦੇ ਉਹ ਕਿੱਡੇ ਸਰਦਾਰਾਂ ਦੀ ਧੀ ਹੈ। ਮੈਡਮ ਦੇ ਇਹਨਾਂ ਬੋਲਾਂ ਨੇ ਜਿਵੇਂ ਮੈਨੂੰ ਹੋਰ ਜਿਉਣ ਦਾ ਧਰਵਾਸ ਬਖਸ਼ਿਆ ਹੋਵੇ। ਪਤਾ ਨਹੀਂ ਕਿਉਂ ਮੈਂ ਆਪਣੇ ਆਪ ਨੂੰ ਮੈਡਮ ਦੀ ਸਭ ਤੋਂ ਲਾਡਲੀ ਹੋਣ ਦਾ ਭਰਮ ਹਮੇਸ਼ਾ ਪਾਲਿਆ ਹੈ। ਸ਼ਾਇਦ ਹਰ ਵਿਦਿਆਰਥੀ ਨੇ ਇਉਂ ਹੀ ਸੋਚ ਰੱਖਿਆ ਹੋਵੇ। ਪਰ ਮੈਡਮ ਨੇ ਇੱਕ ਵਿੱਥ, ਇੱਕ ਸੀਮਾ ਜਾਂ ਇੱਕ ਰੇਖਾ ਜਿਹੀ ਉਲੀਕੀ ਹੋਈ ਹੈ, ਜਿਸ ਦੇ ਬਾਹਰ ਖੜੋ ਕੇ ਹਰ ਆਦਮੀ ਉਹਨਾਂ ਨਾਲ ਦੁੱਖ-ਸੁੱਖ ਕਰ ਸਕਦਾ ਹੈ। ਉਹ ਆਪਣੀ ਅੰਦਰਲੀ ਗੱਲ ਛੁਪਾ ਕੇ ਦੂਜੇ ਤੋਂ ਸਾਰੀਆਂ ਢੇਰੀ ਕਰਵਾ ਲੈਣ ਦਾ ਹੁਨਰ ਰੱਖਦੇ ਨੇ। ਪਰ ਕਦੇ-ਕਦੇ ਮੋਢੇ ਤੇ ਸਿਰ ਰੱਖ ਕੇ ਹੰਝੂ ਕੇਰਨ ਦਾ ਹੱਕ ਮੈਂ ਲੈ ਚੁੱਕੀ ਹਾਂ। ਇਸ ਲਈ ਇਹ ਵਿੱਥ ਜੋ ਮੇਰੇ ਤੇ ਉਹਨਾਂ ਦੇ ਪੇਕਿਆਂ ਵਿਚਕਾਰ ਹੈ, ਮੇਰੀ ਤੇ ਉਹਨਾਂ ਦੀ ਰਿਹਾਇਸ਼ ਵਿਚਕਾਰ ਹੈ, ਮੈਨੂੰ ਸੁਆਦੀ ਦਾਲ ਵਿਚਲੇ ਕੋੜਕੂ ਵਾਂਗ ਰੜਕਦੀ ਹੈ।
ਮੈਂ ਇਹ ਗਿਲਾ ਵੀ ਇੱਕ ਵਾਰੀ ਮੈਡਮ ਕੋਲ ਢੇਰੀ ਕਰ ਚੁੱਕੀ ਹਾਂ ਕਿ ਮੈਡਮ, ਤੁਸੀਂ ਦੂਜਿਆਂ ਨੂੰ ਆਪਣਾ ਬਹੁਤ ਛੇਤੀ ਬਣਾ ਲੈਂਦੇ ਹੋ, ਪਰ ਵਰ੍ਹਦੇ ਮੀਂਹ ਵਿੱਚ ਕਿਸੇ ਨੂੰ ਬਹੁਤਾ ਚਿਰ ਆਪਣੀ ਛਤਰੀ ਹੇਠ ਨਹੀਂ ਟਿਕਣ ਦਿੰਦੇ। ਇਸ ਦੇ ਜਵਾਬ ਵਿੱਚ ਮੈਡਮ ਨੇ ਕਿਹਾ ਸੀ, ਕਿਸੇ ਛੋਟੇ ਬੂਟੇ ਨੂੰ ਬਾਹਲਾ ਚਿਰ ਵੱਡੇ ਦਰੱਖਤ ਹੇਠ ਨਹੀਂ ਪਾਲੀਦਾ, ਫਿਰ ਉਹ ਵਧਦਾ ਫੁੱਲਦਾ ਨਹੀਂ ਹੁੰਦਾ। ਮੈਡਮ ਚਾਹੇ ਕੁਝ ਵੀ ਕਹਿਣ, ਮੈਂ ਆਪਣੇ ਆਪ ਨੂੰ ਲਿਬੜੀਆਂ ਤਿਬੜੀਆਂ ਨਿੱਕੀਆਂ ਨਿੱਕੀਆਂ ਲੱਤੜੀਆਂ ਨਾਲ ਮਾਂ ਵਰਗੀ ਮੈਡਮ ਦੀ ਲਮਕਦੀ ਚੁੰਨੀ ਦਾ ਪੱਲਾ ਉਂਗਲਾਂ ਤੇ ਵਲੇਟਦੀ ਬਾਲੜੀ ਹੀ ਜਾਣਿਆ ਹੈ, ਜੋ ਮਾਂ ਦੇ ਵੱਡੇ ਕਦਮਾਂ ਵਿਚਕਾਰ ਨਿੱਕੇ ਨਿੱਕੇ ਪੈਰ ਚੁੱਕਦੀ ਵਿਰਾਸਤ ਸਾਂਭਣ ਜੋਗੀ ਹੋ ਜਾਏ। ਮੈਡਮ ਨੇ ਮੇਰੇ ਇਸ ਬਚਪਨੇ ਦੀ ਰੀਝ ਕਾ ਕਈ ਵਾਰੀ ਸਿਰ ਪਲੋਸਦਿਆਂ ਸਾਗ ਤੇ ਮੱਕੀ ਦੀ ਰੋਟੀ ਹੱਥੀਂ ਬਣਾ ਕੇ, ਪਲੇਟ ਹੇਠ ਢੱਕ ਕੇ ਭੋਲੀ ਹੱਥ ਮੇਰੇ ਤੱਕ ਭੇਜੀ ਹੈ। ਸਾਗ ਉੱਪਰ ਤੈਰਦੀ ਮੱਖਣੀ ਦੀ ਮਹਿਕ ਵਿੱਚੋਂ ਮੇਰੇ ਅੰਦਰ ਪੇਕਿਆਂ ਦੇ ਜੂਹ ਵਰਗੀ ਫੈਲੀ ਖੁਸ਼ਬੂ ਦੇ ਸਰੂਰ ਨੇ ਕਈ ਵਾਰੀ ਮੇਰੀਆਂ ਅੱਖਾਂ ਨਮ ਕੀਤੀਆਂ ਹਨ। ਇਉਂ ਮੈਡਮ ਹਰ ਵਿਦਿਆਰਥੀ ਦੇ ਮਨ ਵਿਹੜੇ ਵਿੱਚ ਉੱਗੇ ਰੁੱਖ ਹੇਠ ਸਦਾ ਲਈ ਦੁਬਕ ਕੇ ਬਹਿ ਜਾਂਦੇ ਹਨ, ਜੋ ਉਮਰਾਂ ਜਿੱਡੀ ਬਾਤ ਦਾ ਹੁੰਗਾਰਾ ਭਰਨ ਦੇ ਸਮਰੱਥ ਰਹੇ ਹਨ। ਮੈਡਮ ਘਰ ਦਾ ਕੰਮ ਕਰਦੇ ਬਹੁਤ ਓਪਰੇ ਜਿਹੇ ਲੱਗਦੇ ਹਨ, ਪਰ ਉਹਨਾਂ ਦੀ ਕੰਧ ਨਾਲ ਲੱਗੇ ਅਚਾਰ ਦੇ ਵੱਡੇ ਮਰਤਬਾਨਾਂ ਦੀ ਕਤਾਰ ਮੈਡਮ ਦੇ ਘਰ ਵਿਚਲੇ ਕੰਮਾਂ ਦੀ ਗਵਾਹੀ ਭਰਦੇ ਹਨ। ਇੱਕ ਵਾਰੀ ਮੈਂ ਮੈਡਮ ਦੇ ਘਰ ਗਈ। ਕਈ ਦਿਨਾਂ ਦੇ ਜੁੜੇ ਜੂਠੇ ਭਾਂਡੇ ਮਾਂਜਣ ਲੱਗੇ ਹੋਏ ਸਨ। ਮਾਈ ਜੋ ਨਹੀਂ ਸੀ ਆ ਰਹੀ। ਮੈਂ ਵੀ ਚੁੰਨੀ ਵਗਾਹ ਮਾਰੀ ਤੇ ਮੈਡਮ ਨਾਲ ਜੁਟ ਪਈ। ਟੂਟੀ ਤੇ ਵਗਦੇ ਤੇਜ਼ ਪਾਣੀ ਨਾਲ ਮੈਂ ਬਹੁਤ ਭਿੱਜ ਗਈ। ਮੈਡਮ ਵੀ ਸਿਮਟੇ ਬੈਠੇ ਸਨ। ਮੈਨੂੰ ਠੰਡ ਵਿੱਚ ਠੁਰਕਦੀ ਵੇਖ ਮੈਡਮ ਨੇ ਨਿੱਘੇ ਬੋਲ ਬੋਲੇ ਸਨ, "ਲੈ ਆਪਾਂ ਅਜੇ ਅਜਿਹੇ ਕੰਮਾਂ ਨੂੰ ਥੋੜ੍ਹੇ ਜੰਮੀਆਂ ਸੀ।" ਹੁਣ ਤੱਕ ਵੀ ਜਦੋਂ ਕੋਈ ਅਣਚਾਹਿਆ ਕੰਮ ਮੈਨੂੰ ਕਰਨਾ ਪੈ ਜਾਂਦਾ ਹੈ, ਤਾਂ ਮੈਡਮ ਦੇ ਇਹ ਨਿੱਘੇ ਬੋਲ ਮੈਨੂੰ ਧਰਵਾਸ ਜਿਹਾ ਬੰਨ੍ਹ ਦਿੰਦੇ ਨੇ। ਮੈਂ ਉਹਨਾਂ ਉਦਾਸ ਹਾਦਸਿਆਂ ਦੀ ਗਵਾਹ ਹਾਂ, ਜਿਨ੍ਹਾਂ ਨੇ ਮੈਡਮ ਦੀ ਛਾਤੀ ਵਿੱਚ ਹੌਕਿਆਂ ਦੀ ਫਸਲ ਬੀਜੀ ਹੈ। ਵਿਭਾਗ ਦਾ ਉਹ ਕਮਰਾ ਮੈਨੂੰ ਅੱਜ ਵੀ ਘੂਰਦਾ ਹੈ, ਜਿਸ ਵਿੱਚ ਬੰਦ ਹੋ ਕੇ ਅਸੀਂ ਇੱਕ ਦੂਜੇ ਦੀਆਂ ਬਾਹਾਂ ਵਿੱਚ ਰੱਜ ਕੇ ਰੋਏ ਸੀ। ਵਿਭਾਗ ਦੀ ਬਾਹਰਲੀ ਤੇ ਉਸ ਕਮਰੇ ਦੀ ਅੰਦਰਲੀ ਦੁਨੀਆ ਦੋ ਟੁਕੜਿਆਂ ਵਿੱਚ ਵੰਡੀ ਗਈ ਸੀ। ਬੇਕਿਰਕ ਹਾਦਸਿਆਂ ਦਾ ਇੱਕ ਹਜੂਮ ਮੈਡਮ ਦੇ ਸਦਾ ਇਰਦ-ਗਿਰਦ ਮੰਡਰਾਉਂਦਾ ਰਿਹਾ ਹੈ। ਚਾਰ ਪੁਸ਼ਤਾਂ ਦੀਆਂ ਲਾਸ਼ਾਂ ਬਾਹਰੋਂ ਘਰ ਢੋਂਦਿਆਂ ਮੈਡਮ ਦੀ ਯਾਦ ਵਿੱਚ ਹੰਝੂਆਂ ਦਾ ਇੱਕ ਸ਼ੂਕਦਾ ਦਰਿਆ ਸਿਰਜਦੀਆਂ ਰਹੀਆਂ ਹਨ। ਜਦੋਂ ਘਟਨਾ ਵਾਪਰਦੀ ਹੈ, ਮੈਡਮ ਖਾਮੋਸ਼ ਹੋ ਜਾਂਦੇ ਨੇ। ਅੱਖਾਂ ਹੈਰਾਨੀ ਨਾਲ ਆਲਾ-ਦੁਆਲਾ ਸਮੇਟਦੀਆਂ ਹਾੜੇ ਕੱਢਦੇ ਆਲੇ ਜਵਾਕ ਦੀ ਤਰ੍ਹਾਂ ਤਰਸ ਤਲਾਸ਼ਦੀਆਂ ਹਨ। ਮੈਡਮ ਉਸ ਸਮੇਂ ਹਫੜਾ-ਦਫੜੀ ਵਿੱਚ ਨਹੀਂ ਹੁੰਦੇ, ਜਿਵੇਂ ਵਾਪਰ ਰਹੀ ਘਟਨਾ ਨੂੰ ਆਪ ਦੇ ਅੰਦਰ ਜੀਰ ਰਹੇ ਹੋਣ। ਜਦੋਂ ਤੋਂ ਵੀਰੇ ਦੇ ਜੱਗੋਂ ਤੁਰ ਜਾਣ ਦਾ ਹਾਦਸਾ ਮੈਡਮ ਦੇ ਹੱਡਾਂ ਨਾਲ ਖਹਿ ਕੇ ਲੰਘ ਗਿਆ ਹੈ, ਮੈਡਮ ਸਾਵੇਂ ਨਹੀਂ ਰਹੇ। ਡੱਬ-ਡੱਬ ਕਰਦੀਆਂ ਅੱਖਾਂ ਨਾਲ ਉਹ ਆਖਦੇ ਨੇ, "ਵੀਰ ਮੇਰਾ ਪਿਓ ਵੀ ਸੀ ਤੇ ਪੁੱਤ ਵੀ ਸੀ।" ਜਿਵੇਂ ਵੀਰੇ ਦੇ ਜਾਣ ਨਾਲ ਮੈਡਮ ਦੇ ਸਾਰੇ ਰਿਸ਼ਤੇ ਹੁੰਜੇ ਗਏ ਹੋਣ।
ਇਸ ਨਾਲ ਮੈਡਮ ਅੰਦਰੋਂ ਬਾਹਰੋਂ ਹਲੂਣੇ ਗਏ ਹਨ। ਹੁਣ ਉਹਨਾਂ ਦੇ ਖਾਮੋਸ਼ ਚਿਹਰੇ ਦੇ ਉਤਰਾਅ ਚੜ੍ਹਾਅ ਵੱਧ ਗੱਲਾਂ ਕਰਦੇ ਆਪਣੇ ਅੰਦਰਲੇ ਦਰਦ ਨਾਲ ਰੁੱਝੇ ਰਹਿੰਦੇ ਹਨ। ਹੁਣ ਉਹਨਾਂ ਦੇ ਹਾਸਿਆਂ ਵਿੱਚ ਹੰਝੂਆਂ ਦਾ ਰਲਾ ਦਿਸਦਾ ਹੈ। ਉਹ ਜਦੋਂ ਹੱਸਦੇ ਨੇ ਤਾਂ ਇਉਂ ਲੱਗਦਾ ਹੈ ਜਿਵੇਂ ਹਾਸੇ ਨਾਲ ਅੰਦਰ ਪਈਆਂ ਝਰੀਟਾਂ ਵਿੱਚੋਂ ਖੂਨ ਸਿੰਮਣ ਲੱਗਦਾ ਹੋਵੇ। ਉਹਨਾਂ ਦੇ ਧੁਰ ਅੰਦਰ ਤੱਕ ਜੋ ਵਾਪਰਦਾ ਹੈ, ਉਸ ਦੀਆਂ ਤਹਿਆਂ ਵਿੱਚ ਉਤਰਨ ਲਈ ਇੱਕ ਵੱਖਰਾ ਅਹਿਸਾਸ ਪਾਲਣਾ ਪੈਂਦਾ ਹੈ, ਜਿੱਥੇ ਉਹਨਾਂ ਦੀਆਂ ਲਿਖੀਆਂ ਸਤਰਾਂ ਵਿਚਕਾਰ ਛੱਡੀ ਖਾਲੀ ਥਾਂ ਵਿੱਚ ਵੀ ਅਰਥ ਪਸਰਦੇ ਹਨ। ਕਈ ਵਾਰ ਮੈਡਮ ਫੱਟੀਆਂ ਵਰਗੀਆਂ ਬਾਹਾਂ ਦਾ ਕ੍ਰਾਸ ਆਪਣੇ ਸੀਨੇ ਨਾਲ ਲਗਾਈ, ਲਗਰ ਵਰਗੀ ਦੇਹੀ ਨਾਲ ਸੁੰਗੜ ਕੇ ਜਦੋਂ ਸਾਹਮਣੀ ਸੜਕ ਤੇ ਪੋਲੇ-ਪੋਲੇ ਕਦਮੀਂ ਤੁਰੇ ਜਾਂਦੇ ਨੇ, ਤਾਂ ਉਹਨਾਂ ਦੀ ਸ਼ਾਲ ਮੈਂ ਕਦੀ ਡਿੱਗਦੀ ਨਹੀਂ ਦੇਖੀ। ਮੈਡਮ ਦੀ ਪਤਲੀ ਚਮੜੀ ਵਿੱਚ ਹੱਥਾਂ ਦੀਆਂ ਨਾੜੀਆਂ ਗਿਣੀਆਂ ਜਾ ਸਕਦੀਆਂ ਹਨ। ਕੱਚ ਵਰਗੀਆਂ ਹੱਡੀਆਂ ਵਾਲੀ ਦੇਹੀ ਨਾਲ ਜੇ ਪੋਲੇ ਜਿਹੇ ਕਿਸੇ ਵੱਟੇ ਨੂੰ ਠੇਡਾ ਮਾਰਦੇ ਨੇ, ਤਾਂ ਕਦੇ ਪੈਰ ਦੀ ਹੱਡੀ ਤਿੜਕ ਜਾਂਦੀ ਹੈ ਤੇ ਕਦੇ ਨੋਨੂ ਦਾ ਭਾਰ ਚੁੱਕਦਿਆਂ ਬਾਂਹ ਦੀ ਹੱਡੀ ਜਰਕੀ ਹੈ। ਮੈਡਮ ਬਿਮਾਰੀ ਵਿੱਚ ਉਦਾਸ ਨਹੀਂ ਹੁੰਦੇ, ਸਗੋਂ ਪਹਿਲਾਂ ਨਾਲੋਂ ਵਧੇਰੇ ਦਲੇਰ ਹੋ ਜਾਂਦੇ ਨੇ। ਆਪਣੀ ਦੇਹ ਤੋਂ ਅਵੇਸਲੇ ਹੋ ਕੇ ਉਹ ਘਰ ਦੇ ਕੰਮਾਂ ਵਿੱਚ ਵਧੇਰੇ ਰੁੱਝੇ ਰਹਿੰਦੇ ਨੇ। ਸੁਭਾਵਲ ਮੈਡਮ ਕਦੇ ਕਿਸੇ ਨੂੰ ਲਾਹ ਕੇ ਨਹੀਂ ਸੁੱਟਦੇ। ਉਹ ਸਭ ਨਾਲ ਹੀ ਹੱਥ ਵਿੱਚ ਫੜੀ ਕਿਤਾਬ ਤੇ ਆਪਣੀਆਂ ਅੱਖਾਂ ਦੀ ਨਜ਼ਰ ਜਿੰਨੀ ਵਿੱਥ ਸਿਰਜਦੇ, ਨਾ ਕਿਸੇ ਨਾਲ ਇੰਨਾ ਕੌੜਾ ਹੁੰਦੇ ਹਨ ਕਿ ਸਾਰੀ ਉਮਰ ਦਾ ਖੋਰ ਵਿਰੋਧੀ ਧਿਰ ਪਾਲੀ ਰੱਖੇ, ਤੇ ਨਾ ਲੋੜ ਤੋਂ ਵੱਧ ਮਿੱਠੇ ਹੁੰਦੇ ਹਨ ਕਿ ਅਗਲਾ ਸਾਬਤ ਨਿਗਲ ਜਾਵੇ। ਇਹ ਹੋਣ ਦੇ ਬਾਵਜੂਦ ਮੇਰੇ ਕੋਲ ਅਨੇਕਾਂ ਮਿਸਾਲਾਂ ਹਨ ਜਿਨ੍ਹਾਂ ਨੇ ਮੈਡਮ ਤੋਂ ਗਰਜ ਪੂਰੀ ਹੋਣ ਸਾਰ ਪਿੱਠ ਮੋੜੀ ਹੈ। ਅਸਲ ਵਿੱਚ ਮੈਡਮ ਰਾਜਨੀਤੀ ਦੇ ਕਈ ਦਾਅ-ਪੇਚ ਜਾਣਨ ਦੇ ਬਾਵਜੂਦ ਪ੍ਰਬੰਧਕੀ ਭੁੱਲ-ਭੁਲਾਈਆਂ ਵਿੱਚ ਰਾਹ ਭੁੱਲ ਜਾਂਦੇ ਹਨ, ਜਿੱਥੇ ਆਦਮੀ ਦੀ ਪਛਾਣ ਕਰਨ ਲੱਗੇ ਟਪਲਾ ਖਾ ਜਾਂਦੇ ਹਨ। ਮੈਡਮ ਹੌਲੀ ਤਰਜ਼ ਵਿੱਚ ਬੋਲਦੇ ਨੇ, ਜਿਵੇਂ ਕਿਣਮਿਣ ਕਣੀਆਂ ਦਾ ਮੀਂਹ ਝਰਦਾ ਹੋਵੇ। ਇਸ ਦੀ ਰਫ਼ਤਾਰ ਇੱਕੋ ਰਹਿੰਦੀ ਹੈ, ਵਾਛੜ ਦੀ ਆਵਾਜ਼ ਨਹੀਂ ਆਉਂਦੀ। ਮੈਡਮ ਕਿਸੇ ਨੂੰ ਹਾਕ ਵੀ ਮਾਰਨ ਤਾਂ ਆਵਾਜ਼ ਵਿੱਚ ਜਾਨ ਘੱਟ ਹੀ ਹੁੰਦੀ ਹੈ। ਕਈ ਵਾਰੀ ਮੈਡਮ 1.25 ਰੁਪਏ ਦੀ ਮਾਲਾ ਗਲ ਵਿੱਚ ਪਾ ਕੇ ਖੁਸ਼ ਹੋ ਜਾਂਦੇ ਨੇ, ਪਰ ਪਹਿਲੀਆਂ ਰਚਨਾਵਾਂ ਪੜ੍ਹਦਿਆਂ ਲੱਗਦਾ ਹੈ ਕਿ ਇੱਕ ਅੱਲ੍ਹੜ ਮੁਟਿਆਰ ਆਪਣੀਆਂ ਸੋਚਾਂ ਦੇ ਹਾਣ ਦਾ ਰਾਜਕੁਮਾਰ ਤਲਾਸ਼ਦੀ ਉਹਨਾਂ ਅੰਦਰ ਹਮੇਸ਼ਾ ਜੀਵਿਤ ਰਹੀ ਹੈ। ਵਾਧੂ ਦੇ ਵੇਖ ਵਿਖਾਵੇ, ਕਿਤਾਬਾਂ ਦੀ ਚਰਚਾ ਲਈ ਲੋਕ ਇਕੱਠੇ ਕਰਕੇ ਅਡੰਬਰ ਰਚਨਾ ਜਾਂ ਵੱਡੇ ਤੋਂ ਵੱਡੇ ਕਿਸੇ ਲਾਟ ਸਾਹਿਬ ਦੀ ਚਮਚਾਗਿਰੀ ਕਰੀ ਜਾਣਾ ਮੈਡਮ ਨੂੰ ਉੱਕਾ ਪਸੰਦ ਨਹੀਂ। ਉਹ ਕਿਸੇ ਦੀ ਟਹਿ ਨਹੀਂ ਮੰਨਦੇ। ਪਤਾ ਨਹੀਂ ਕਦੋਂ ਕਿਸੇ ਨੂੰ ਆਖ ਦੇਣ, ਜੇ ਮੂੰਹ ਨਹੀਂ ਸੋਹਣਾ ਤਾਂ ਗੱਲ ਤਾਂ ਸੋਹਣੀ ਕਰ ਲਿਆ ਕਰ। ਜੇ ਉਹ ਕਿਸੇ ਦਾ ਕੰਮ ਨਾ ਕਰਨਾ ਚਾਹੁੰਦੇ ਹੋਣ ਤਾਂ ਸਾਰੇ ਸਬੰਧ ਸਮੇਟ ਕੇ ਸਿੱਧ ਪੱਧਰੇ, ਨਿਹੱਠੇ ਤੇ ਬੇਰੁਖ ਹੋ ਖੜਦੇ, ਆਖਦੇ ਨੇ, ਲੈ ਮੈਨੂੰ ਕੌਣ ਜਾਣਦਾ। ਪਰ ਜੇ ਕਿਸੇ ਦਾ ਕੰਮ ਕਰਵਾਉਣ ਦੀ ਇੱਛਾ ਰੱਖਦੇ ਹੋਣ ਤਾਂ ਬੁਰੇ ਦੇ ਘਰ ਤੱਕ ਵੀ ਜਾਣ ਤੋਂ ਸੰਕੋਚ ਨਹੀਂ ਕਰਦੇ। ਪਰ ਜ਼ਮੀਰ ਦੀ ਪੌੜੀ ਉੱਤਰ ਕੇ ਕੋਈ ਪ੍ਰਾਪਤੀ ਕਰ ਲੈਣਾ ਉਹਨਾਂ ਨੂੰ ਗਵਾਰਾ ਨਹੀਂ।
ਕਈ ਵਾਰੀ ਮੈਡਮ ਕਿਸੇ ਦਾ ਬਣਦਾ ਮੁੱਲ ਵੀ ਪੂਰੀ ਕੰਜੂਸੀ ਨਾਲ ਉਤਾਰਦੇ ਨੇ, ਪਰ ਕਦੇ ਪਤਾ ਨਹੀਂ ਕਿਸੇ ਤੇ ਬਖਸ਼ਿਸ਼ ਵੀ ਕਰ ਦਿੰਦੇ ਨੇ। ਮੈਡਮ ਸਭ ਨਾਲ ਨਿਰੋਝੇ ਵਰਤਾਓ ਕਰਦੇ, ਇੱਕੋ ਰੱਸੇ ਸਭ ਨੂੰ ਵਲੇਟਦੇ ਹਨ। ਮੈਡਮ ਨੂੰ ਘਰ ਵਿੱਚ ਪਿੰਡੋਂ ਲਿਆਂਦੀ ਕੰਮ ਕਰਨ ਵਾਲੀ ਛੋਟੀ ਕੁੜੀ ਵੀ ਵਰਜਦੀ ਹੈ, ਆਖਦੀ ਹੈ, "ਛੇਤੀ ਘਰੇ ਆ ਵੜਿਓ, ਐਵੇਂ ਬਾਹਰ ਮੈਂ ਤੁਰੇ ਫਿਰਿਓ।" ਮੈਡਮ ਉਸ ਦੇ ਭੋਲੇਪਨ ਤੇ ਹੱਸ ਛੱਡਦੇ ਨੇ। ਸ਼ਾਇਦ ਉਸ ਦੇ ਗੁੱਸੇ ਨੂੰ ਕੇਰ ਕੇ ਅਪਣੱਤ ਨੂੰ ਚੁਗ ਲੈਂਦੇ ਹੋਣ। ਘਰ ਦੀਆਂ ਚੀਜ਼ਾਂ ਵਸਤਾਂ ਦੀ ਜੋ ਤਰਤੀਬ, ਜੋ ਤਸ਼ਬੀਹ ਜਾਂ ਜੋ ਮੋਹ ਉਹ ਆਪ ਦੀਆਂ ਰਚਨਾਵਾਂ ਵਿੱਚ ਬਿਖੇਰਦੇ ਜਾਂ ਉਸਾਰਦੇ ਤੇ ਸੰਵਾਰਦੇ ਹਨ, ਉਹ ਆਪ ਬਿਲਕੁਲ ਵੀ ਇਹਨਾਂ ਚੀਜ਼ਾਂ ਵਿੱਚ ਖੱਚਤ ਜਾਂ ਚੇਤਨ ਨਹੀਂ ਹੁੰਦੇ। ਚਾਬੀਆਂ ਦਾ ਗੁੱਛਾ ਸਾਂਭ ਕੇ ਰੱਖੀ ਫਿਰਦੇ ਵੀ ਕਈ ਵਾਰੀ ਸ਼ਿਕਾਇਤ ਕਰਦੇ ਨੇ ਕਿ ਅੱਜ ਮੇਰੀ ਆਹ ਚੀਜ਼ ਨਹੀਂ ਲੱਭਦੀ, ਆਹ ਜੋ ਗਵਾਚ ਗਈ। ਬੜੇ ਸਹਿਜ ਨਾਲ ਹਰੇਕ ਨੂੰ ਪੁੱਛਦੇ ਨੇ, "ਲਖਨੀ ਕੌਣ ਲੈ ਗਿਆ? ਇੱਥੇ ਪਈ ਸੀ।"
ਸੁਣਨ ਵਾਲੇ ਨੂੰ ਲੱਗਦਾ ਹੈ ਜਾਂ ਤਾਂ ਮੇਰੇ ਤੇ ਹੀ ਸ਼ੱਕ ਹੋਣਾ ਜਾਂ ਕਿਸੇ ਦੀ ਸ਼ਿਕਾਇਤ ਕਰ ਰਹੇ ਨੇ। ਇਉਂ ਮੈਡਮ ਦੀ ਸਧਾਰਨਤਾ ਹੀ ਅਸਧਾਰਨ ਪ੍ਰਭਾਵ ਪਾ ਜਾਂਦੀ ਹੈ। ਇੱਕ ਵਿਦਿਆਰਥੀ ਨੇ ਮੈਡਮ ਨੂੰ ਤਿੰਨ ਨੁਕਤਿਆਂ ਹੇਠ ਸਮੇਟਦਿਆਂ ਨਿਮਰਤਾ, ਸਾਦਗੀ ਅਤੇ ਬੌਧਿਕਤਾ ਦਾ ਸੁਮੇਲ ਕਿਹਾ ਹੈ। ਮੈਡਮ ਦੀਆਂ ਗੱਲਾਂ ਵਿੱਚ ਬੇਜੀ ਦੀ ਹੋਂਦ ਪ੍ਰਤੱਖ ਦਿਖਾਈ ਦਿੰਦੀ ਹੈ। ਮੈਡਮ ਆਪ ਮੰਨਦੇ ਹਨ, ਉਸ ਬਹੁਤ ਅਮੀਰ ਘਰ ਵਿੱਚ ਰਹਿੰਦੀ ਬਹੁਤ ਗਰੀਬ ਔਰਤ ਦਾ ਬਹੁਤ ਕੁਝ ਮੇਰੇ ਅੰਦਰ ਜਿਉਂਦਾ ਹੈ, ਜਿਹੜਾ ਉਹ ਸ਼ਾਇਦ ਆਪਣੇ ਦੁੱਧ ਨਾਲ ਮੈਨੂੰ ਦੇ ਗਈ। ਜੋ ਬੇਜੀ ਨੂੰ ਨੇੜੇ ਹੋ ਕੇ ਮਿਲੇ ਹਨ, ਉਹ ਸਮਝ ਸਕਦੇ ਹਨ ਕਿ ਮੈਡਮ ਦੇ ਸ਼ਬਦ ਭੰਡਾਰ ਦਾ ਪ੍ਰੇਰਨਾ ਸਰੋਤ ਇਹਨਾਂ ਦੀ ਮਾਂ ਰਹੀ ਹੋਵੇਗੀ। ਗੱਲ ਕਰਨ ਦੀ ਗੰਭੀਰਤਾ ਜਾਂ ਡੂੰਘਾਈ ਦਾ ਢੰਗ ਮੈਡਮ ਨੇ ਆਪਣੇ ਬੇਜੀ ਤੋਂ ਵਿਹਾਜਿਆ ਹੋਵੇਗਾ। ਇਸ ਦਾ ਜ਼ਿਕਰ ਕਰਦੇ ਮੈਡਮ ਕਹਾਣੀ ਸੁਣਾਉਂਦੇ ਹਨ। ਇੱਕ ਵਾਰੀ ਬਹੁਤ ਮੀਂਹ ਪਿਆ, ਇੱਕ ਮਧਰੇ ਕੱਦ ਦਾ ਨੌਕਰ ਬਾਹਰੋਂ ਭੱਜਿਆ ਭੱਜਿਆ ਆਇਆ। ਆ ਕੇ ਕਹਿਣ ਲੱਗਾ, "ਬਹੁਤ ਮੀਂਹ ਪੈ ਗਿਆ ਜੀ, ਗੋਡੇ-ਗੋਡੇ ਪਾਣੀ ਚੜ੍ਹ ਗਿਆ।" ਇਹ ਸੁਣ ਕੇ ਬੇਜੀ ਕਹਿਣ ਲੱਗੇ, "ਚੁੱਪ ਕਰ ਜਾ ਵੇ, ਤੇਰੇ ਗੋਡੇ-ਗੋਡੇ ਐ ਤਾਂ ਸਾਡੇ ਤਾਂ ਗਿੱਟੇ-ਗਿੱਟੇ ਹੀ ਹੋਣਾ।" ਸਪਸ਼ਟ ਹੈ ਕਿ ਜਿਸ ਘਟਨਾ ਵਿੱਚ ਲੋਕ ਗੋਡੇ-ਗੋਡੇ ਖੁੱਭ ਜਾਂਦੇ ਨੇ, ਮੈਡਮ ਹਾਲੇ ਗਿੱਟਿਆਂ ਤੱਕ ਹੀ ਭਿੱਜਦੇ ਨੇ। ਇਉਂ ਦੁਨੀਆ ਨੂੰ ਵੇਖਣ, ਨਿਰਖਣ ਤੇ ਪਰਖਣ ਜਾਂ ਅੱਗੋਂ ਵਿਸਥਾਰਨ ਦੀ ਜਾਚ ਬੇਜੀ ਤੋਂ ਹੀ ਮੈਡਮ ਤੱਕ ਪੁੱਜੀ ਹੈ। ਇੱਕ ਵਾਰੀ ਇੱਕ ਸੈਮੀਨਾਰ ਚੱਲ ਰਿਹਾ ਸੀ। ਅਸੀਂ ਵਿਭਾਗ ਦੇ ਸਭ ਟੀਚਰ ਇਕੱਠੇ ਬੈਠੇ ਸੀ। ਮੈਡਮ ਵੀ ਪਿੱਛੇ ਆ ਕੇ ਸਾਡੇ ਸਭ ਵਿੱਚ ਆ ਬੈਠੇ। ਅਸੀਂ ਸਭ ਟੀਚਰਾਂ ਨੇ ਇੱਕ ਪਰਚੀ ਲਿਖ ਕੇ ਮੈਡਮ ਤੱਕ ਪਹੁੰਚਾਈ, ਜਿਸ ਵਿੱਚ ਲਿਖਿਆ ਸੀ, ਊੜਾ, ਆੜਾ, ਈੜੀ ਅਤੇ ਸੱਸਾ ਵੱਲੋਂ ਮੈਡਮ ਜੀ ਨੂੰ ਸਤਿ ਸ਼੍ਰੀ ਅਕਾਲ। ਮੈਡਮ ਨੇ ਪਰਚੀ ਪੜ੍ਹੀ, ਉਸੇ ਸਤਰ ਨੂੰ ਸੰਵਾਰ ਕੇ ਵਾਪਸ ਕਰ ਦਿੱਤਾ, ਜਿਸ ਵਿੱਚ ਨੂੰ ਅਤੇ ਵੱਲੋਂ ਸ਼ਬਦ ਦੀ ਤਰਤੀਬ ਬਦਲੀ ਸੀ। ਉਹ ਪਰਚੀ ਹਾਲੇ ਵੀ ਮੇਰੇ ਕੋਲ ਹੈ।
ਲਿਖਣਾ ਮੈਡਮ ਲਈ ਇੱਕ ਰਾਹਤ ਹੈ, ਢਿੱਡ ਵਿੱਚ ਪਲਦੇ ਹੋਕੇ ਦੀ ਬਾਹਰ ਕੱਢੀ ਹਵਾ ਵਾਂਗ। ਮੈਡਮ ਆਪਣੀਆਂ ਰਚਨਾਵਾਂ ਵਿੱਚ ਹਮੇਸ਼ਾ ਹਾਜ਼ਰ ਰਹੇ ਹਨ। ਇਸੇ ਲਈ ਕਈ ਲੋਕ ਇਹਨਾਂ ਨੂੰ ਸਵੈ ਜੀਵਨੀ ਪਰਕ ਰਚਨਾਵਾਂ ਕਹਿ ਲੈਂਦੇ ਹਨ। ਮੈਡਮ ਹਰ ਰਚਨਾ ਦੇ ਹਾਸ਼ੀਏ ਤੇ ਆਪ ਖੜ੍ਹੇ ਹਨ, ਜਿਵੇਂ ਕਹੀ ਜਾ ਰਹੀ ਗੱਲ ਦੇ ਉੱਤਰਦੇ ਹੋਣ। ਲਿਖਤਾਂ ਵਿਚਲਾ ਘਟਨਾਕ੍ਰਮ ਪਟਿਆਲੇ ਦੇ ਰੰਗਮੰਚ ਤੇ ਹੀ ਨਿਭਦਾ ਹੈ। ਬਹੁਤ ਵਾਰੀ ਮੈਡਮ ਦੀ ਰਚਨਾ ਦਾ ਆਰੰਭ ਵਾਤਾਵਰਣ ਜਾਂ ਆਲੇ-ਦੁਆਲੇ ਨੂੰ ਬਿਆਨਦੇ ਪਾਤਰਾਂ ਨਾਲ ਪਾਠਕਾਂ ਨੂੰ ਸਹਿਜੇ ਹੀ ਰਲਾ ਦਿੰਦਾ ਹੈ। ਹੱਥ ਲਈ ਘਟਨਾ ਉਸ ਬਿਆਨੇ ਜਾ ਰਹੇ ਵਾਤਾਵਰਣ ਦੇ ਪਿਛੋਕੜ ਵਿੱਚ ਉਸਰਦੀ ਪਾਠਕ ਮਨ ਅੰਦਰ ਲਹਿੰਦੀ ਜਾਂਦੀ ਹੈ। ਇਸ ਦੀ ਮਿਸਾਲ ਲਈ ਅਸੀਂ ਉਹਨਾਂ ਦੀ ਸੱਜਰੀ ਆਏ ਕਿਤਾਬ ਤੇ ਕਥਾ ਤੁਰਦੀ ਰਹੀ ਦੇ ਆਰੰਭ ਨੂੰ ਵੇਖ ਸਕਦੇ ਹਾਂ। ਕਾਲੀ ਬੋਲੀ ਹਨੇਰੀ ਰਾਤ ਹੈ, ਦੂਰ ਕਿਧਰੇ ਕੋਈ ਦੀਵਾ ਵੀ ਜਗਦਾ ਦਿਸਦਾ ਨਹੀਂ। ਕਦੇ-ਕਦੇ ਕਿਸੇ ਕੁੱਤੇ ਦੇ ਭੌਂਕਣ ਦੀ ਡੂੰਘੀ ਆਵਾਜ਼ ਸੁਣਾਈ ਦਿੰਦੀ ਹੈ। ਕਹਿੰਦੇ ਨੇ ਕੁੱਤਿਆਂ ਨੂੰ ਹਨੇਰੇ ਵਿੱਚ ਵੀ ਦਿਸਦਾ ਹੁੰਦਾ ਹੈ। ਅਜਿਹੇ ਆਰੰਭ ਨਾਲ ਹੀ ਇਸ ਕਿਤਾਬ ਵਿੱਚ ਉਸਰਦੇ ਉਦਾਸ ਜਾਂ ਮੌਤ ਉਪਰੰਤ ਸੋਗੀ ਵਾਤਾਵਰਣ ਦੇ ਨਕਸ਼ ਉੱਭਰਦੇ ਹਨ। ਇਵੇਂ ਹੀ ਮੈਡਮ ਦੀਆਂ ਸਾਰੀਆਂ ਨਾਇਕਾਵਾਂ, ਕਥਾ ਕਹੋ ਉਰਵਸ਼ੀ ਤੇ ਕਥਾ ਤੁਰਦੀ ਰਹੀ ਦੀ ਕੁਲਦੀਪ, ਇਹੋ ਹਮਾਰਾ ਜੀਵਣਾ ਦੀ ਭਾਨੋ ਆਦਿ ਸਭ ਮੈਡਮ ਦੀ ਪ੍ਰਤੱਖ ਮੋਹਰ ਛਾਪ ਲਾਈ ਫਿਰਦੀਆਂ ਨਾਇਕਾਵਾਂ ਹਨ, ਜੋ ਸਮਾਜਿਕ ਉਲੰਘਣਾ, ਨੈਤਿਕ ਕਦਰਾਂ-ਕੀਮਤਾਂ ਜਾਂ ਸੱਭਿਆਚਾਰਿਕ ਲੀਹਾਂ ਵਿੱਚ ਨੀਵੀਂ ਪਾ ਕੇ ਤੁਰਦੀਆਂ ਹਨ, ਪਰ ਆਪਣੇ ਦੁਆਲੇ ਉਲੀਕੀਆਂ ਲਛਮਣ ਰੇਖਾਵਾਂ ਨੂੰ ਘੂਰਦੀਆਂ ਹੀ ਹਨ, ਉਲੰਘਦੀਆਂ ਨਹੀਂ। ਇਹਨਾਂ ਸਭ ਦੀ ਖਾਮੋਸ਼ੀ ਵਧੇਰੇ ਬੋਲਦੀ ਹੈ। ਇਹ ਸਭ ਆਪਣੇ ਸੁਪਨਿਆਂ ਦੇ ਹਾਣ ਦਾ ਸੰਸਾਰ ਤਲਾਸ਼ਦੀਆਂ ਹਨ। ਕਲਪਨਾ ਵਿੱਚ ਇਸ ਦਿਸਦੇ ਜਗਤ ਨੂੰ ਸੰਵਾਰਨ ਦੇ ਸੁਪਨੇ ਤਾਂ ਸਿਰਜਦੀਆਂ ਹਨ, ਪਰ ਹਾਲਾਤ ਨੂੰ ਤਰਾਸ਼ਣ ਦੀ ਥਾਂ ਆਪ ਹਾਲਾਤ ਅਨੁਸਾਰ ਤਰਾਸ਼ੀਆਂ ਜਾਂਦੀਆਂ ਹਨ। ਲੋਕ ਲਾਜ ਜਾਂ ਅੱਖ ਦੀ ਸ਼ਰਮ ਨੂੰ ਪਾਲਦੀਆਂ ਸਧਾਰਨ ਨਾਇਕਾਵਾਂ ਅਸਧਾਰਨ ਹੋ ਨਿਬੜਦੀਆਂ ਹਨ। ਬਹੁਤੀਆਂ ਨਾਇਕਾਵਾਂ ਆਪਣੇ ਅਰਮਾਨਾਂ ਦੇ ਮੇਚ ਦਾ ਜਾਂ ਰੂਹ ਦੇ ਹਾਣ ਦਾ ਸਾਥ ਲੱਭਦੀਆਂ ਤਾਂ ਵਸ ਆਵੇ ਕੰਤ ਵਾਲੀ ਉਕਤੀ ਆਪਣੇ ਬੁੱਕਲ ਵਿੱਚ ਲੁਕੋਈ ਫਿਰਦੀਆਂ ਹਨ। ਪਰ ਰਚਨਾ ਦਾ ਦੁਖਾਂਤ ਉਦੋਂ ਸਿਖਰ ਤੇ ਹੁੰਦਾ ਹੈ ਜਦੋਂ ਇਹਨਾਂ ਦੀ ਰੂਹ ਦੇ ਹਾਣ ਦੀ ਤਲਾਸ਼ ਦੀ ਥਾਂ ਦੇਹੀ ਦੀ ਪੱਧਰ ਤੱਕ ਹੀ ਸੀਮਤ ਕੰਤ ਰੂਹ ਦੀਆਂ ਗਲੀਆਂ ਵਿੱਚ ਕਦਮ ਵੀ ਨਹੀਂ ਰੱਖਦਾ। ਇਸੇ ਲਈ ਬਹੁਤੀਆਂ ਰਚਨਾਵਾਂ ਇਸ ਰੂਹ ਅਤੇ ਦੇਹੀ ਵਿਚਲੀ ਵਿੱਥ ਨੂੰ ਮੁਖਾਤਬ ਆਪਣੇ ਅਤੀਤ ਨਾਲ ਮੋਹ ਪਾਲਦੀਆਂ ਹਨ। ਸ਼ਾਇਦ ਅਤੀਤ ਵਿੱਚ ਕਾਲਪਨਿਕ ਪੱਧਰ ਤੇ ਸਜੇ ਸੁਪਨੇ ਇਸ ਵਰਤਮਾਨ ਯਥਾਰਥ ਦੀ ਤਲਖੀ ਨਾਲ ਟਕਰਾ ਟਕਰਾ ਕੇ ਹੀ ਅਜਿਹਾ ਸਿਖਰ ਬੁਣ ਲੈਣ ਦੇ ਸਮਰੱਥ ਹੁੰਦੇ ਹੋਣ। ਅਤੀਤ ਉਹਨਾਂ ਦੇ ਵਰਤਮਾਨ ਤੇ ਛਾਇਆ ਰਹਿੰਦਾ ਹੈ। ਅੱਜ ਦੀ ਪਦਾਰਥ ਭੁੱਖ ਮੈਡਮ ਦੇ ਪਾਤਰਾਂ ਦੇ ਹਾਣ ਦੀ ਨਹੀਂ, ਜਿੱਥੇ ਉਹ ਸਾਊ ਹੋਣ ਦੀ ਥਾਂ ਹਾਬੜ ਕੇ ਜਾਂ ਬੇਸਬਰੇਪਣ ਨਾਲ ਜ਼ਮੀਰ ਦੀ ਪੌੜੀ ਉੱਤਰ ਕੇ ਵੀ ਕੁਝ ਪ੍ਰਾਪਤੀ ਕਰਨਾ ਚਾਹੁਣ। ਇਸੇ ਲਈ ਮੈਡਮ ਦੀਆਂ ਸਾਰੀਆਂ ਕਹਾਣੀਆਂ ਪਿੰਡ ਦੀ ਸੱਥ ਵਿਚਲੇ ਬੈਠੇ ਬਜ਼ੁਰਗਾਂ ਦੇ ਤਜਰਬੇ ਭਰੀਆਂ ਗੱਲਾਂ ਕਰਦੀਆਂ ਹਨ। ਮੈਡਮ ਦੇ ਨੇੜੇ ਵਿਚਰਨ ਵਾਲਿਆਂ ਨੂੰ ਰਚਨਾ ਪੜ੍ਹਦਿਆਂ ਲੱਗਦਾ ਹੈ ਕਿ ਉਹ ਆਪ ਬੋਲ ਕੇ ਪੜ੍ਹਾ ਰਹੇ ਹੋਣ। ਮੈਡਮ ਅਤੇ ਰਚਨਾਵਾਂ ਵਿਚਲਾ ਅੰਤਰ ਮਿਟਦਾ ਜਾਪਦਾ ਹੈ।
ਕਈ ਵਾਰੀ ਪਾਠਕ ਕਿਸੇ ਲੇਖਕ ਦੀ ਕਲਪਨਾ ਵਿੱਚ ਇੱਕ ਤਸਵੀਰ ਉਲੀਕਦਾ ਹੈ, ਜੋ ਰਚਨਾਵਾਂ ਪੜ੍ਹ ਕੇ ਮਨ ਅੰਦਰ ਉਸਰਦੀ ਹੈ, ਪਰ ਲੇਖਕ ਨੂੰ ਮਿਲ ਕੇ ਮਨ ਅੰਦਰ ਉਸਰੀ ਤਸਵੀਰ ਨਾਲ ਅਜਿਹਾ ਟਕਰਾਉਂਦੀ ਹੈ ਕਿ ਪਾਠਕ ਉੱਤਰ ਗਿਆ ਮੇਰੇ ਮਨ ਦਾ ਸੰਸਾ ਦੇ ਦਰ ਤੇ ਜਾ ਖੜੋਂਦਾ ਹੈ। ਅਜਿਹਾ ਹੀ ਕੁਝ ਮੇਰੇ ਨਾਲ ਵਾਪਰਿਆ ਸੀ ਜਦੋਂ ਮੈਂ ਮੈਡਮ ਨਾਲ ਅੰਮ੍ਰਿਤਾ ਪ੍ਰੀਤਮ ਦੇ ਘਰ ਗਈ ਸੀ। ਮੇਰੇ ਮਨ ਅੰਦਰਲੀ ਤਸਵੀਰ ਕਚਰੇ-ਕਚਰੇ ਹੋ ਕੇ ਮੇਰੇ ਪੈਰਾਂ ਹੇਠ ਖਿਲਰ ਗਈ ਸੀ, ਪਰ ਮੈਡਮ ਨੂੰ ਮਿਲ ਕੇ ਕੋਈ ਪਾਠਕ ਹੈਰਾਨ ਜਾਂ ਪਰੇਸ਼ਾਨ ਨਹੀਂ ਹੁੰਦਾ। ਇਹੋ ਜਿਹਾ ਅਪਣੱਤ ਭਰਿਆ ਵਰਤਾਵਾ ਨਵੇਂ ਆਏ ਨਾਲ ਦਿਖਾ ਕੇ ਤਾਂ ਉਹ ਮੇਰੇ ਵਰਗੇ ਪੁਰਾਣੇ ਸੰਬੰਧਾਂ ਨੂੰ ਈਰਖਾ ਕਰਨ ਜਾ ਲਾਉਂਦਾ ਹੈ। ਮੈਡਮ ਆਪਣੇ ਵਿਦਿਆਰਥੀਆਂ ਲਈ, ਆਪਣੇ ਪਾਠਕਾਂ ਲਈ ਪੰਜਾਬੀਅਤ ਦਾ ਮਾਡਲ ਹਨ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਹਿੱਕ ਤੇ ਪੈੜ ਕੀਤੀ ਹੈ।